ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਕਵਰ ਕਰ ਰਹੇ ਹਾਂ ਸ਼ਹਿਰ ਫਰੀਦਕੋਟ, ਕੋਠੇ ਡੋੜ ਰਹਿ ਜਾਂਦੇ ਆ, ਬਾਈ ਪ੍ਰਦੀਪ ਕੋਲੇ ਪਹੁੰਚੇ ਆ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਬਿਲਕੁਲ ਜਾਇਜ਼ ਰੇਟ ਦੇ ਵਿੱਚ ਤਿੰਨ ਨਗ ਵਿਖਾਉਣੇ ਆ ਦੋਸਤੋ। ਇੱਕ ਤਾਂ ਬੂਰੀ ਮੱਝ ਆ ਸੂਈ ਸਵਾਈ, ਤੇ ਇੱਕ ਇਧਰ ਬਲੈਕ ਰੰਗ ਦੇ ਵਿੱਚ ਜਰਸੀ, ਇਹ ਵੀ ਸੂਈ ਸਵਾਈ, ਤੇ ਇੱਕ ਜਿਹੜੀ ਵਿਚਾਲੇ ਖੜੀ ਹੈ ਦੋਸਤੋ, ਇਹ ਹੈਗੀ ਹੈ ਗੱਭਣ। ਪ੍ਰੋਪਰ ਜਾਣਕਾਰੀ ਬਾਈ ਪ੍ਰਦੀਪ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਆਓ ਲੈਂਦੇ ਹਾਂ ਜਾਣਕਾਰੀ ਤੇ ਕਰਦੇ ਹਾਂ ਤੁਹਾਡੇ ਨਾਲ ਸਾਂਝੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਠੀਕ ਠਾਕ ਬਾਈ?
ਵਧੀਆ ਬਾਈ ਜੀ।
ਠੀਕ ਆ ਬਾਈ ਪ੍ਰਦੀਪ, ਇੱਕ ਵਾਰੀ ਆਪਣਾ ਨੰਬਰ ਦੱਸ ਦੀ।
ਸੱਤਰ ਜ਼ੀਰੋ ਪਚਾਨਵੇਂ ਚੌਂਤੀ ਸੱਤ ਪੈਂਹਠ।
ਠੀਕ ਆ, ਠੀਕ ਆ। ਤੇ ਅੱਜ ਤਿੰਨ ਨਗ ਆ ਬਾਈ?
ਹਾਂਜੀ ਵੀਰੇ।
ਠੀਕ ਆ। ਜਰਸੀ ਬਲੈਕ ਰੰਗ ਚ ਆ ਬਈ, ਇਹਦੀ ਗੱਲ ਕਰੀਏ ਤਾਂ?
ਪਹਿਲਾ ਸੂਆ ਵੀਰੇ, ਚੌਕ ਦੇ ਦੰਦ ਚੱਕਦੀ ਆ ਜੀ।
ਠੀਕ ਆ। ਚੌਕ ਦੇ ਚੱਕਦੀ ਆ?
ਹਾਂ।
ਠੀਕ ਆ। ਤੇ ਸੂਈ ਸਵਾਈ ਆ ਬਈ?
ਸੂਈ ਸਵਾਈ ਹੈ ਬਾਈ ਜੀ, ਛੇਵਾਂ ਸੱਤਵਾਂ ਦਿਨ ਆ, ਮਗਰ ਬੱਚਾ।
ਠੀਕ ਆ। ਕਿੰਨਾ ਕੁ ਦੁੱਧ ਆ ਇਸ ਵਕਤ?
ਗਿਆਰਾਂ ਗਿਆਰਾਂ ਤੋਂ ਬਾਰਾਂ ਲੀਟਰ ਦੁੱਧ ਹੁਣ ਤਿਆਰ ਆ ਵੀਰੇ, ਤੇ ਪੰਦਰਾਂ ਪਾ ਦੂਗੀ, ਪੰਦਰਾਂ ਸੋਲਾਂ, ਪੰਦਰਾਂ ਸੋਲਾਂ ਬੜੇ ਆਰਾਮ ਨਾਲ।
ਠੀਕ ਆ। ਠੀਕ, ਜਾਣੀ ਕਿ ਗਰੰਟੀ ਲੈ ਲਾਂਗੇ ਪੰਦਰਾਂ ਸੋਲਾਂ ਦੀ।
ਹਾਂ।
ਠੀਕ ਆ।
ਹੂੰ।
ਤੇ ਪਹਿਲਾ ਸੂਆ ਤੇ ਬੱਚਾ ਕੀ ਆ ਬਈ?
ਬੱਚਾ ਬੱਚਾ ਵੀਰੇ, ਠੀਕ ਆ।
ਠੀਕ ਆ, ਠੀਕ
ਤੇ ਸੀਲ ਠੰਡੀ ਬਾਈ ਜੀ ਏਵ ਜੀ ਆ, ਠੀਕ ਆ।
ਠੀਕ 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 ਆ।
ਤੇ ਨਿਆਣਾ ਪਾਉਣ ਦੀ ਨਹੀਂ ਲੋੜ ਵੀਰੇ ਇਹਨੂੰ।
ਲਓ ਵੀ, ਠੰਡੀ ਸੀਲ ਦੀ ਗੱਲ ਕਰੀਏ ਨਾ, ਕਰਮਾਂ ਵਾਲੀ ਠੰਡੀ ਸੀਲ ਬਹੁਤ ਆ। ਤੇ ਬਾਕੀ ਕੱਦ ਕਾਠ ਨਾ ਪੰਜਾਬ ਵਾਲੀ ਜਰਸੀ ਕਹਿ ਸਕਦੇ ਆ, ਸੋਹਣਾ ਕੱਦ ਕਾਠ ਆ, ਦੇਖ ਸਕਦੇ ਆ। ਕੰਨਾਂ ਕੁੰਨਾਂ ਦੀ ਕੁਆਲਿਟੀ ਚੈੱਕ ਕਰੋ ਤੇ ਮੱਥੇ ਦੇ ਵਿੱਚ ਬੋਦੀ ਵੇਖੋ, ਬਹੁਤ ਸੋਹਣੀ ਦੋਸਤੋ ਕੁਆਲਿਟੀ ਆ, ਫੇਸ ਕੁਆਲਿਟੀ, ਸੋਹਣਾ ਕੱਦ ਕਾਠ ਤੇ ਲੇਵਾ ਭਾਉ ਦੀ ਫਿਕਸੀ ਆ ਤੇ ਦੁੱਧ ਸੋਹਣਾ ਪਾਊਗੀ।
ਲੇਵਾ ਬਾਈ ਜੀ ਫਿਕਸ ਹੀ ਆ।
ਦੇਖ ਸਕਦੇ ਆ, ਹਵਾਨੇ ਦੀ ਤਿਆਰੀ ਦੀ ਗੱਲ ਕਰੀਏ ਨਾ, ਬਹੁਤ ਸੋਹਣੀ ਤਿਆਰੀ ਆ। ਸ਼ਾਮ ਦੇ ਪੰਜ ਵੱਜ ਚੁੱਕੇ ਆ, ਉਸ ਢੰਗ ਨਾਲ ਆਪਦੀ ਜੱਜਮੈਂਟ ਕਰ ਲਿਓ ਕਿਉਂਕਿ ਚਵਾਈ ਦਾ ਤਕਰੀਬਨ ਵੇਲਾ ਹੀ ਆ। ਦੇਖ ਸਕਦੇ ਗੈ ਗੂ ਚੰਗਾ, ਬਾਕੀ ਥਣ ਸੋਹਣਾ ਲੱਗਿਆ ਤੇ ਤੋਰ ਕੇ ਤੁਹਾਨੂੰ ਵਿਖਾ ਦਿੰਦੇ ਆ। ਲੈ ਵੀ ਪ੍ਰਦੀਪ, ਇੱਕ ਵਾਰੀ ਨਾ ਗੇੜਾ ਕਢਵਾ ਦੀ ਇਹਦਾ। ਬਾਕੀ ਰੇਟਾਂ ਦੀ ਗੱਲ ਕਰੀ ਨਾ, ਅੱਜ ਬਾਈ ਪ੍ਰਦੀਪ ਆਂਦਾ ਵੀ ਹੁਣ ਝੋਨੇ ਝਾਨੇ ਤੋਂ ਕਣਕ ਕੁਣਕ ਦੀ ਬਿਜਾਈ ਕਰਕੇ ਕੰਮ ਸ਼ੁਰੂ ਕੀਤਾ ਤੇ ਅੱਜ ਗਿਫਟ ਹੀ ਦੇਣੇ ਆ, ਵੀ ਪਹਿਲੀ ਵੀਡੀਓ ਆ ਜੇ ਮੰਨ ਗਏ ਆਪਣੀ ਸ਼ੁਰੂਆਤ ਦੇ ਵਿੱਚ ਕਣਕ ਕੁਣਕ ਬੀਜ ਕੇ ਵਿਹਲੇ ਹੋਏ ਆ। ਤੇ ਵਾਕਈ ਦੋਸਤੋ ਹਵਾਨਾ ਬਹੁਤ ਸੋਹਣਾ, ਤਿਆਰੀ ਬਹੁਤ ਸੋਹਣੀ ਆ। ਪਹਿਲਾ ਸੂਆ ਕਰਮਾਂ ਵਾਲੀ ਸੂਈ ਹੋਈ ਆ। ਮੂੰਹ ਜੇ ਗੱਲ ਕਰੀਏ ਚੌਕ ਦੇ ਦੰਦ ਇਹ ਚੱਕਦੀ ਆ। ਲੈ ਆ ਬਾਈ ਪ੍ਰਦੀਪ, ਕੋਈ ਗੱਲ ਨਹੀਂ।
ਥੋੜਾ ਜਿਹਾ ਤੁਹਾਡੇ ਤੋਂ ਵੀਡੀਓ ਤੋਂ ਡਰਦੀ ਆ ਬਾਈ, ਠੀਕ ਆ।
ਹਾਂ ਹਾਂ
ਪਰ ਜਿੰਨੇ ਡੰਗ ਆਪਾਂ ਚੋਈ, ਆਪਾਂ ਨਿਆਣਾ ਨਹੀਂ ਪਾਇਆ ਇਹਨੂੰ।
ਠੀਕ ਆ। ਲਓ ਵੀ ਬਾਈ ਪ੍ਰਦੀਪ ਨਾ ਜੇ ਗੱਲ ਕਰੀਏ ਥੋੜਾ ਦੱਸਦਾ ਵੀ ਕੈਮਰੇ ਤੋਂ ਘਬਰਾਉਂਦੀ ਆ, ਤੇ ਵੈਸੇ ਕਰਮਾਂ ਵਾਲੀ ਭੌਂਦੀ ਇੱਥੇ ਹੀ ਠੱਲ ਲਾ ਬਈ, ਇੱਥੇ ਮੈਂ ਹੱਥ ਮਾਰ ਕੇ ਵਿਖਾਈ ਮਾੜਾ ਜਿਹਾ ਹਵਾਨੇ। ਲਓ ਦੇਖ ਸਕਦੇ ਆ, ਜਿਵੇਂ ਮਰਜ਼ੀ ਕੋਈ ਹੱਥ ਮਾਰੀ ਜਾਵੇ, ਕਰਮਾਂ ਵਾਲੀ ਸੀਲ ਸਾਊ ਬਹੁਤ ਆ। ਲੈ ਆ ਬਾਈ ਪ੍ਰਦੀਪ। ਆਹਾ ਬੱਚਾ ਦੇਖ ਸਕਦੇ ਆ, ਬੱਚੇ ਨੂੰ ਜਨਮ ਦਿੱਤਾ। ਤੇ ਰੇਟ ਇਹਦਾ ਬਾਈ ਪ੍ਰਦੀਪ ਤੋਂ ਆਪਾਂ ਤੁਹਾਨੂੰ ਪੁੱਛ।
ਬਈ ਪ੍ਰਦੀਪ, ਕੀ ਰੇਟ ਕਰਾਂਗੇ ਫਿਰ ਅੱਜ ਇਹਦਾ?
ਰੇਟ ਬਾਈ ਇਹਦੀ ਪਚਵੰਜਾ ਹਜ਼ਾਰ ਰੁਪਏ ਚ ਛੋਟ ਕਰ ਦਾਂਗੇ ਬਾਈ।
ਠੀਕ ਆ, ਪਚਵੰਜਾ ਹਜ਼ਾਰ ਦੇ ਵਿੱਚੋਂ ਛੋਟ ਕਰ ਦਿਓ।
ਹਾਂ, ਕੋਈ ਮੁੱਲ ਸੱਠ ਨਹੀਂ ਕਰਦੇ, ਕੋਈ ਕੁਛ ਨਹੀਂ।
ਠੀਕ ਹੈ,
ਪਰ ਇਹ ਬਾਈ ਚੱਕਰ ਇਹ ਆ ਵੀ ਆਪਣਾ ਮੁੱਲ ਮੰਗ ਲੈਂਦੇ ਪੈਂਹਠ ਆ, ਕੋਈ ਫਾਇਦਾ ਨਹੀਂਗਾ।
ਠੀਕ ਆ,
ਵੀ ਇਹ ਨਾ ਬਾਈ ਕੋਈ ਵੀ ਸੋਚੇ ਵੀ ਯਾਰ ਪੰਜ ਹਜ਼ਾਰ ਦਾ ਫਰਕ ਨਿਕਲ ਜੂਗਾ ਜਾਂ ਸਾਨੂੰ ਕਿਰਾਇਆ ਪੈਣਾ, ਕਿਉਂਕਿ ਆਪਾਂ ਪਹਿਲੀ ਵੇਚਣੀ ਹੈ ਭਾਈ, ਸ਼ੁਰੂ ਕੀਤਾ ਕੰਮ, ਠੀਕ ਆ, ਵਿਹਲੇ ਹੋ ਕੇ ਵੀ ਜਾਇਜ਼ ਨਫੇ ਨਾਲ ਵੇਚਣੀ ਹੈ।
ਠੀਕ ਠੀਕ ਆ, ਠੀਕ ਆ, ਠੀਕ ਆ, ਠੀਕ ਆ, ਠੀਕ ਆ। ਲਓ ਬਈ, ਤੁਹਾਨੂੰ ਮੈਂ ਪਹਿਲਾਂ ਹੀ ਦੱਸ ਕੇ ਹਟਿਆ, ਰੇਟ ਬਿਲਕੁਲ ਜਾਇਜ਼ ਹੋਣਗੇ। ਵਾਕਈ ਦੋਸਤੋ ਜਾਇਜ਼ ਜਿਹਾ ਰੇਟ ਆ, ਸੋਹਣਾ ਕੱਦ ਕਾਠ ਆ। ਇਹ ਨਹੀਂ ਕਹਿ ਸਕਦੇ ਵੀ ਕੋਈ ਵੀਰ ਦੂਰ ਨੇੜੇ ਤੋਂ ਆਊਗਾ ਇੱਥੇ ਛੋਟੀ ਹੋਊਗੀ। ਕੱਦ ਕਾਠ ਮੈਨੂੰ ਸੋਹਣੀ ਆ, ਹਵਾਨਾ ਫੈਕਸ। ਤੇ ਇਸ ਤੋਂ ਅੱਗੇ ਵੀ ਦੋ ਨੰਬਰ ਦੀ ਗੱਲ ਕਰੀਏ।
ਇਹ ਬਾਈ ਜੀ ਤੀਜਾ ਸੂਆ ਸੂੰਦੀ ਆ, ਇੱਕ ਹਫ਼ਤਾ ਲਊਗੀ ਹਜੇ।
ਠੀਕ ਆ, ਤੀਜਾ ਸੂਆ, ਹਫਤੇ ਦੀ ਕੱਚੀ ਆ।
ਹਾਂਜੀ ਬਾਈ, ਤੇ ਸੀਲ ਠੰਡੀ ਬਾਈ ਇਹ ਵੀ ਫੁੱਲ ਆ।
ਠੀਕ ਆ, ਠੀਕ ਆ। ਕੀ ਅਨੁਮਾਨ ਆ ਬਈ ਇਹਦੇ ਦੁੱਧ ਦਾ?
ਹਾਂ, ਘੱਟ ਤੋਂ ਘੱਟ ਵੀਰੇ ਪੰਦਰਾਂ ਸੋਲਾਂ ਕਿਲੋ ਤੋਂ ਦੇ ਪਾ ਦੂਗੀ।
ਠੀਕ ਆ, ਪੰਦਰਾਂ ਸੋਲਾਂ ਕਿਲੋ ਦੇ ਲਗਭਗ ਪਾ ਦੂੰ।
ਹਾਂ, ਬੜੇ ਆਰਾਮ ਨਾਲ ਬਾਈ।
ਠੀਕ ਆ। ਲਓ ਵੀ ਰਾਜੀ ਪਲੀ ਚੰਗੀ ਆ, ਆਮ ਜਰਸੀਆਂ ਦੇ ਕੱਦ ਜਿੱਡਾ ਕੱਦ ਹੈਗਾ, ਛੋਟੀ ਨਹੀਂ ਕਹਿ ਸਕਦੇ।
ਹੂੰ
ਤੇ ਨੇੜੇ ਹੋ ਕੇ ਨਾ ਤੁਹਾਨੂੰ ਥਣ ਹਵਾਨੇ ਨੂੰ ਜੱਜਮੈਂਟ ਕਰਾਉਣੇ ਆ। ਕਰਮਾਂ ਵਾਲੀ ਸੀਲ ਸਾਊ ਇਹ ਵੀ ਬਹੁਤ ਆ, ਵੇਖ ਸਕਦੇ ਆ, ਸੋਹਣਾ ਥਣ ਆ, ਹੱਥੀ ਚਵਾਈ ਵਾਲਾ, ਤੇ ਢਿੱਲੀ ਪਈ ਆ ਹਜੇ। ਦੇਖ ਸਕਦੇ ਆ, ਢਿੱਲਾ ਵਾਲਾ ਕੱਢ ਕੇ ਸੂੰਦੀ ਆ ਨਾ, ਹਵਾਨਾ ਕਰਮਾਂ ਵਾਲੀ ਨੇ ਸੋਹਣਾ ਤਿਆਰ ਕਰ ਜਾਣਾ।
ਰਾਜੀ ਰੂਜੀ।
ਦੇਖ ਸਕਦੇ ਆ, ਹਜੇ ਬਹੁਤ ਜ਼ਿਆਦੇ ਵਾਲ ਪਏ ਆ ਆਪਣੇ ਦੇ ਵਿੱਚ। ਦੇਖ ਸਕਦੇ ਆ ਥਣਾਂ ਦਾ ਸਾਈਜ਼ ਸੋਹਣਾ। ਤੇ ਬਾਕੀ ਤੋਰ ਕੇ ਤੁਹਾਨੂੰ ਵਿਖਾ ਦਿੰਦੇ ਆ। ਵੇਲ ਵੂਲ ਚੰਗੀ ਆ, ਰਾਜੀ ਪਲੀ ਚੰਗੀ ਆ। ਕੋਈ ਵੀ ਇਹ ਨਾ ਸਮਝੇ ਵੀ ਬਾਹਲੀ ਛੋਟੀ ਹੋਊਗੀ, ਨਾ ਹੀ ਬਾਹਲੀ ਛੋਟੀ ਆ ਤੇ ਨਾ ਹੀ ਬਾਹਲੀ ਵੱਡੀ ਕਹਿ ਸਕਦੇ ਆ। ਹਵਾਨੇ ਦੀ ਤਿਆਰੀ ਦੀ ਗੱਲ ਕਰੀਏ, ਸੋਹਣੀ ਬਣਾ ਜਾਣੀ ਹੈ, ਹਫਤਾ ਸੂਣ ਦੇ ਵਿੱਚ ਇਹਦੇ ਬਾਕੀ ਹੈ। ਬੰਨ੍ਹ ਦੇ ਬਈ, ਕੋਈ ਗੱਲ ਨਹੀਂ ਪ੍ਰਦੀਪ। ਰਾਜੀ ਪਲੀ ਚੰਗੀ ਆ, ਤਕਰੀਬਨ ਦੁੱਧ ਸੋਲਾਂ ਸਤਾਰਾਂ ਕਿਲੋ ਦੇ ਲਗਭਗ ਇਹਨੇ ਪਾ ਦੇਣਾ। ਬਾਕੀ ਤੁਹਾਨੂੰ ਫੇਸ ਚੈੱਕ ਕਰਾ ਦਿੰਦੇ ਆ, ਥੋੜਾ ਜਿਹਾ ਕ੍ਰਾਸ ਪਾਨ ਹੈਗਾ, ਫੇਸ ਚੈੱਕ ਕਰ ਸਕਦੇ ਹੋ। ਤੇ ਬਈ ਪ੍ਰਦੀਪ, ਇਹਦੇ ਰੇਟ ਦੀ ਗੱਲ ਕਰੀਏ ਤਾਂ ਰੇਟ ਕੀ ਕਰਾਂਗੇ?
ਇਹਦਾ ਸਤਵੰਜਾ ਹਜ਼ਾਰ ਰੁਪਈਆ ਬਾਈ।
ਠੀਕ ਹੈ, ਇਹਦਾ ਸਤਵੰਜਾ ਹਜ਼ਾਰ।
ਹੂੰ
ਠੀਕ ਆ, ਥੋੜਾ ਬਹੁਤਾ ਕੋਈ ਉੱਨੀ ਇੱਕੀ ਹੋ ਜਾਊਗਾ।
ਹਾਂ, ਵੀ ਇਹ ਉਹਨਾਂ ਕੁ ਫਰਕ ਕੱਢ ਦਾਂਗੇ, ਠੀਕ ਆ।
ਠੀਕ ਠੀਕ ਹੈ,
ਤੇ ਜੇ ਉਹਨਾਂ ਕੋਲ ਅਗਲਾ ਐ ਨਾ ਕਹੇ ਯਾਰ ਪੰਜ ਹਜ਼ਾਰ ਛੱਡ ਦੇ ਜਾਂ ਸਾਈ ਕਰਾ, ਸਾਨੂੰ ਕਿਰਾਇਆ ਪੈਣਾ, ਕਿਰਾਇਆ ਸਭ ਨੂੰ ਹੀ ਪੈਣਾ ਬਾਈ।
ਠੀਕ, ਸਹੀ ਗੱਲ ਆ।
ਹੂੰ
ਕਿਰਾਇਆ ਜਿਹੜਾ ਚੀਜ਼ ਬੰਦਾ ਲੈ ਕੇ ਆਇਆ, ਬਾਈ ਪ੍ਰਦੀਪ ਲੈ ਕੇ ਆਇਆ ਤੇ ਇਹਨੇ ਵੀ ਭਰਿਆ, ਜਿਹੜਾ ਕੋਈ ਵੀਰ ਪਸੰਦ ਕਰਦਾ ਉਹਨੇ ਵੀ ਭਰਨਾ।
ਹਾਂ,
ਤੇ ਇਸ ਤੋਂ ਅੱਗੇ ਬਈ ਬੂਰੀ ਦੀ ਗੱਲ ਕਰੀਏ।
ਬੂਰੀ ਬਾਈ ਜੀ ਦਸਾਂ ਦਿਨਾਂ ਦੀ ਸੂਈ ਆ, ਕੱਟਾ ਮਗਰ ਆ ਇਹਦੇ, ਦਸ ਕਿਲੋ ਤੋਂ ਦੁੱਧ ਬਾਹਰ ਆ ਬਾਈ।
ਠੀਕ ਆ, ਠੀਕ ਆ, ਠੀਕ ਆ,
ਦਸ ਮਿੰਤੀ ਕਰਕੇ ਦੋ ਡੰਗ ਚੋਲੇ, ਤਿੰਨ ਚੋਲੇ, ਅਗਲਾ ਤਸੱਲੀ ਕਰਕੇ ਆ ਜਾ।
ਠੀਕ ਆ। ਦਸ ਲੀਟਰ ਖੁੱਲਾ ਚਵਾ ਦਿਆਂਗੇ।
ਹਾਂ,
ਠੀਕ ਆ। ਤੇ ਸੂਆ ਕਿੰਨਵਾਂ ਸੂਈ ਹੈ ਬਈ ਪ੍ਰਦੀਪ?
ਸੂਆ ਦੂਜਾ ਬਾਈ, ਰੀਜਨਲ ਛੇ ਦੰਦ ਆ ਜੀ ਮੂੰਹ।
ਮੂੰਹੋਂ ਛੇ ਦੰਦ, ਦੂਜਾ ਸੂਆ ਤੇ ਦਸ ਦਿਨ ਹੋ ਗਏ ਸੂਈ ਨੂੰ।
ਹੂੰ ਹਾਂ, ਦਸ ਦਿਨਾਂ ਦਾ ਸੂਆ ਵੀਰੇ, ਉਹ ਕੱਟਾ ਰਿਹਾ।
ਲਓ ਵੀ ਸਿੰਗਾਂ ਦੀ ਕੁਆਲਿਟੀ ਗੱਲ ਕਰੀਏ ਨਾ, ਬਿਲਕੁਲ ਕੁੰਡਾ ਸਿੰਗ ਆ ਦੋਸਤੋ, ਵੇਖ ਸਕਦੇ ਆ। ਬੂਰੀ ਮੱਝ ਦੇ ਜਿਹੜੇ ਵੀ ਸ਼ੌਕੀਨ ਆ ਨਾ, ਸੋਹਣੀ ਮੱਝ ਆ ਦੋਸਤੋ। ਹਵਾਨਾ ਤੁਹਾਨੂੰ ਨੇੜੇ ਹੋ ਕੇ ਜੱਜਮੈਂਟ ਕਰਾਉਣੇ ਆ। ਥਣਾਂ ਦੇ ਗੈਪ ਸਾਈਜ਼ ਦੀ ਗੱਲ ਕਰੀਏ, ਬਹੁਤ ਜ਼ਿਆਦਾ ਗੈਪ ਆ ਦੋਸਤੋ। ਹਵਾਨਾ ਅੱਗੇ ਚੈੱਕ ਕਰੋਗੇ ਨਾ, ਪੂਰਾ ਚੌੜਾ ਦੋਸਤੋ। ਜੇ ਗੱਲ ਕਰੀਏ ਸਵਾ ਡੇਢ ਫੁੱਟ ਵਾਂਗੂ ਚੌੜਾ ਅੱਗੇ ਹਵਾਨਾ, ਤੇ ਮਗਰਲੇ ਪਾਸੇ ਵੀ ਤੁਹਾਨੂੰ ਜੱਜਮੈਂਟ ਕਰਾਉਣੇ ਆ, ਵੇਖ ਸਕਦੇ ਸੋਹਣਾ ਦੋਸਤੋ, ਪੂਰਾ ਚੌੜਾ ਹਵਾਨਾ ਉੱਪਰ ਤੋਂ ਲੈ ਕੇ ਥੱਲੇ ਤਾਈਂ। ਮਗਰਲੇ ਪਾਸੇ ਵੀ ਤੁਹਾਨੂੰ ਅਨੁਮਾਨ ਹੋ ਜਾਣਾ, ਦੇਖ ਸਕਦੇ ਹਜੇ ਦਸ ਦਿਨ ਹੀ ਹੋਏ ਆ ਕਰਮ ਵਾਲੀ ਨੂੰ ਸੂਈ ਨੂੰ। ਤੇ ਬਾਕੀ ਦੋਸਤੋ ਦੁੱਧ ਇਹਨੇ ਸੋਹਣਾ ਪਾ ਦੇਣਾ। ਬਾਈ ਪ੍ਰਦੀਪ, ਇਹਦੇ ਦੁੱਧ ਦੀ ਗੱਲ ਕਰੀਏ ਵੈਸੇ ਪਾ ਕਿੰਨਾ ਦਊਗੀ?
ਦੁੱਧ ਬਾਈ ਜੀ ਘੱਟ ਤੋਂ ਘੱਟ ਵੀ ਦੋ ਤਿੰਨ ਕਿਲੋ ਦੁੱਧ ਤਾਂ ਆਟੋਮੈਟਿਕਲੀ ਵਧੂਗੀ।
ਸਹੀ ਗੱਲ, ਵਧ ਹੀ ਜਾਂਦਾ ਇੰਨਾ ਕਿ ਸੇਵਾ ਸੰਭਾਲ ਦੇ ਸਿਰ ਤੇ।
ਹਾਂ ਹਾਂ, ਦੋ ਢਾਈ ਕਿਲੋ ਤਾਂ ਬਹੁਤ ਬੜੇ ਆਰਾਮ ਨਾਲ ਵਧੂਗਾ ਦੁੱਧ।
ਹਾਂ ਲੈ ਵੀ ਪ੍ਰਦੀਪ, ਇਹਦਾ ਵੀ ਇੱਕ ਵਾਰੀ ਗੇੜਾ ਕਢਵਾ ਦੀ ਇੱਕ ਵਾਰੀ। ਲਓ ਵੀ ਆਹ ਕੱਟਾ ਇਹਦਾ ਚੈੱਕ ਕਰ ਸਕਦੇ ਆ। ਬਾਈ ਦੱਸਦਾ ਦਸਾਂ ਦਿਨਾਂ ਦੇ ਲਗਭਗ ਸੂਈ ਨੂੰ ਹੋ ਗਏ ਦਸ ਦਿਨ। ਦੇਖ ਸਕਦੇ ਆ, ਬਹੁਤ ਸੋਹਣਾ ਹਵਾਨਾ ਦੋਸਤੋ। ਜੇ ਗੱਲ ਕਰੀਏ ਕੋਈ ਵੀਰ ਦੂਰ ਨੇੜੇ ਤੋਂ ਬੰਦੇ ਵੀ ਕੋਈ ਚੱਕਰ ਨਹੀਂ। ਤਾਂ ਦੁੱਧ ਦੀ ਗੱਲ ਕਰੀਏ ਦੋਸਤੋ, ਦਸ ਕਿਲੋ ਤਿਆਰ ਆ। ਸ਼ਾਮ ਦੇ ਪੰਜ ਵੱਜ ਚੁੱਕੇ ਆ, ਉਸ ਢੰਗ ਨਾਲ ਦੀ ਜੱਜਮੈਂਟ ਕਰੋ ਇਹ ਹਵਾਨੇ ਦੀ, ਕਿਉਂਕਿ ਚੁਆਈ ਦਾ ਵੇਲਾ ਹੀ ਆ। ਥਣਾਂ ਦਾ ਸਾਈਜ਼ ਬਹੁਤ ਸੋਹਣਾ, ਬਾਕੀ ਚੌੜਾ ਹਵਾਨਾ ਦੋਸਤੋ, ਤੇ ਸਿੰਗ ਬਿਲਕੁਲ ਕੁੰਡਾ। ਤੇ ਬਈ ਪ੍ਰਦੀਪ, ਇਹਦਾ ਵੀ ਲੈਣ ਦੇਣ ਜਾਂ ਦੱਸ ਦੇ ਫਿਰ ਕੀ ਕਰਾਂਗੇ?
ਇਹਦਾ ਅਠਾਨਵੇਂ ਹਜ਼ਾਰ ਰੁਪਇਆ ਬਾਈ।
ਇਹਦਾ ਅਠਾਨਵੇਂ ਹਜ਼ਾਰ।
ਹਾਂ।
ਲਓ ਬਈ ਅਠਾਨਵੇਂ ਹਜ਼ਾਰ ਦੇ ਵਿੱਚ ਤੁਹਾਡਾ ਸ਼ੌਂਕ ਪੂਰਾ ਹੋ ਜਾਣਾ। ਜਿਹੜੇ ਵੀਰ ਬੂਰੀ ਰੱਖਣ ਦੇ ਸ਼ੌਕੀਨ ਆ ਨਾ, ਦੁੱਧ ਅਨੁਮਾਨ ਆ ਵੀ ਤੇਰਾਂ ਚੌਦਾਂ ਕਿਲੋ ਇਹਨੇ ਪਾ ਦੇਣਾ, ਬਾਕੀ ਸੇਵਾ ਸੰਭਾਲ ਦੇ ਸਿਰ ਤੇ ਹੁੰਦਾ। ਹੁਣ ਦਸ ਕਿਲੋ ਤੁਸੀਂ ਇੱਥੇ ਚੋ ਕੇ ਜਾ ਸਕਦੇ ਆ, ਦਸਾਂ ਦਿਨਾਂ ਦੀ ਸੂਈ ਆ। ਤਿੰਨ ਨਗ ਸੀ ਬਾਈ ਕੋਲੇ ਅੱਜ ਦੀ ਵੀਡੀਓ ਦੇ ਵਿੱਚ, ਤੇ ਤਿੰਨਾਂ ਦੀ ਤੁਹਾਨੂੰ ਡਿਟੇਲ ਲੈਤੀ ਹੈ। ਕੋਈ ਵੀ ਨਗ ਤੁਹਾਡੇ ਪਸੰਦ ਹੋਵੇ ਤਾਂ ਨੰਬਰ ਚੱਲ ਰਿਹਾ ਬਾਈ ਦਾ ਸਕਰੀਨ ਤੇ, ਇਸ ਨੰਬਰ ਤੇ ਸੰਪਰਕ ਕਰ ਲਿਓ ਜੀ। ਤੇ ਜਿਹੜੇ ਮੇਰੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਕੋਈ ਵੀ ਪਸ਼ੂ ਸੇਲ ਕਰਨਾ ਹੋਵੇ, ਤਾਂ ਸਾਡਾ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਮਿਲਦੇ ਹਾਂ ਦੋਸਤੋ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।